ਇਹ ਸਾਰੀ ਸਿੱਖ ਕੌਮ ਇਹ ਜਿਹੜਾ ਦਰਿੰਦਾ ਸਾਰੀ ਕੌਮ ਦੀ ਮੰਗ ਆ ਵੀ ਇਹਨੂੰ ਫਾਂਸੀ ਦੀ ਸਜ਼ਾ ਹੋਵੇ ਤਾਂ ਕਿ ਅੱਗੇ ਤੋਂ ਇਹ ਜਿਹੜਾ ਜਿਹੜਾ ਜ਼ੁਲਮ ਆ ਤਸ਼ੱਦਦ ਦਾ ਨਾਂ ਵੀ ਇਹੋ ਜੇ ਬੰਦਿਆਂ ਨੂੰ ਸਖਤ ਸਜ਼ਾਵਾ ਹੋਣਗੀਆਂ ਤੇ ਇਹ ਰੁਕਣਗੇ 24 ਘੰਟੇ ਅਕਾਲ ਤਖਤ ਸਾਹਿਬ ਦੇ ਪਰਿਵਾਰ ਦੇ ਨਾਲ ਖੜਾ ਕੋਈ ਵੀ ਲੜਾਈ ਲੜੂਗਾ ਪਰਿਵਾਰ ਇਨਸਾਫ ਦੀ ਤੇ ਅਸੀਂ ਨਾਲ ਆ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ ਕਿਉਂਕਿ ਸਾਡਾ ਫਰਜ਼ ਆ ਇਹ ਉਹ ਤਖਤਵਾ ਇਥੇ ਮਜਲੂਮ ਜਦੋਂ ਫਰਿਆਦ ਲੈ ਕੇ ਆਉਂਦੇ ਰਹਿਆ ਤੇ ਗੁਰੂ ਕੇ ਸਿੱਖ ਜਿਹੜੇ ਆ ਜਾਨਵਾਰ ਕੇ ਵੀ ਇਨਸਾਫ ਦਵਾਉਂਦੇ ਰਹਿਆ ਹੋਂਦੇ ਜਥੇਦਾਰ ਹੋਣ ਦੇ ਨਾਤੇ ਇਸ ਘਟਨਾ ਨੂੰ ਕਿੱਦਾਂ ਦੇਖਦੇ ਹੋ ਔਰ ਕਿਉਂਕਿ ਇੱਕ ਧਰਮ ਵਿਸ਼ੇਸ਼ ਦੇ ਨਾਲ ਵੀ ਜੋੜ ਕੇ ਇਸ ਨੂੰ ਸੋਸ਼ਲ ਮੀਡੀਆ ਤੇ ਪ੍ਰਚਾਰਿਆ ਜਾ ਰਿਹਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਬਹੁਤ ਜ਼ਿਆਦਾ ਮੰਦ ਭਾਗੀ ਹਰ ਇੱਕ ਦੇ ਦਿਲ ਨੂੰ ਬਲਉਂਦਰਣ ਵਾਲੀ ਘਟਨਾ ਹੋਈ ਬੱਚੇ ਬੱਚੀਆਂ ਧੀਆ ਭੈਣਾ ਸਾਡੇ ਪੰਜਾਬ ਦੀ ਇੱਕ ਸਾਈਕੀ ਆ ਅਰ ਸਿੱਖੀ ਚ ਵੀ ਆ ਜੇ ਅਸੀਂ ਹਰ ਇੱਕ ਭੈਣ ਨੂੰ ਭੈਣ ਮੰਨਦੇ ਆ ਧੀ ਮੰਨਦੇ ਆ ਬੱਚੀ ਮੰਨਦੇ ਆ ਇਹ ਜਲੰਧਰ ਦੇ ਵਿੱਚ ਜੋ ਵੀ ਬਹੁਤ ਮਾੜੀ ਘਟਨਾ ਹੋਈ ਜੋ ਇੱਕ ਦਰਿੰਦੇ ਬੰਦੇ ਨੇ ਦਰਿੰਦਗੀ ਕਰਕੇ ਬੱਚੀ ਨੂੰ ਖਤਮ ਕੀਤਾ ਇਹਦੀ ਜਿੰਨੀ ਨੁਖੇਦੀ ਕੀਤੀ ਜਾਵੇ ਉਹਨੇ ਘਾਟਾ ਔਰ ਇਹੋ ਜੇ ਦਰਿੰਦੇ ਨੂੰ ਫાંਸੀ ਦੀ ਸਜ਼ਾ ਹੋਣੀ ਚਾਹੀਦੀ ਸਿੱਖੀ ਜਿਹੜੀ ਆ ਕਦੀ ਕਿਸੇ ਨੂੰ ਬਚਾਉਂਦੀ ਨਹੀਂ ਆ ਬਲਖਸ ਬਾਨੋ ਦੇ ਕਾਤਲ ਛੱਡੇ ਗਏ ਉਹਨਾਂ ਦਾ ਸਵਾਗਤ ਹੋਇਆ ਪਰ ਅਸੀਂ ਸਾਰੀ ਸਿੱਖ ਕੌਮ ਇਹ ਜਿਹੜਾ ਦਰਿੰਦਾ ਸਾਰੀ ਕੌਮ ਦੀ ਮੰਗ ਆ ਵੀ ਇਹਨੂੰ ਫਾਂਸੀ ਦੀ ਸਜ਼ਾ ਹੋਵੇ ਤਾਂ ਕਿ ਅੱਗੇ ਤੋਂ ਇਹ ਜਿਹੜਾ ਜ਼ੁਲਮ ਆ ਤਸ਼ੱਦਦ ਦਾ ਨਾ ਵੀ ਇਹੋ ਜਿਹੇ ਬੰਦਿਆਂ ਨੂੰ ਸਖਤ ਸਜ਼ਾਵਾ ਹੋਣਗੀਆਂ ਤੇ ਇਹ ਰੁਕਣਗੇ ਨਹੀਂ ਤੇ ਆਪਾਂ ਸਭ ਜਾਣਦੇ ਆਂ ਵੀ ਸਮਾਜ ਦੇ ਵਿੱਚ ਇਹੋ ਜੀਆਂ ਘਟਨਾਵਾਂ ਹੁਣ ਬਹੁਤ ਜ਼ਿਆਦਾ ਵਾਪਰਨ ਲੱਗ ਪਈਆਂ ਤਾਂ ਇੱਕ ਤੇ ਅਸੀਂ ਸਰਕਾਰ ਦੇ ਕੋਲੋਂ ਅਦਾਲਤ ਦੇ ਕੋਲੋਂ ਕਹਿੰਨੇ ਵੀ ਇਹਨੂੰ ਫਾਸਟ ਟਰੈਕ ਤੇ ਲਿਆ ਕੇ ਛੇਤੀ ਤੋਂ ਛੇਤੀ ਫਾਂਸੀ ਦਿੱਤੀ ਜਾਵੇ ਤਾਂ ਕਿ ਸਮਾਜ ਨੂੰ ਸੁਨਿਆ ਜਾਵੇ ਮਿਸਾਲੀ ਸਜ਼ਾ ਮਿਸਾਲੀ ਸਜ਼ਾ ਵੀ ਦਰਿੰਦਗੀ ਜਿਹੜੀ ਆ ਉਹ ਪਰਵਾਨੀ ਆ ਉਹ ਕੋਈ ਵੀ ਕਰਨ ਵਾਲਾ ਵੇ ਉਹ ਕਿਸੇ ਨਾਲ ਵੀ ਕਰੇ ਦੂਜੀ ਗੱਲ ਮੈਨੂੰ ਪਰਿਵਾਰ ਨੇ ਦੱਸਿਆ ਅੰਦਰ ਉਹ ਤੁਹਾਨੂੰ ਵੀਡੀਓ ਜਾਰੀ ਵੀ ਕਰ ਦਾਂਗੇ ਭਈ ਉਦੋਂ ਜਦੋਂ ਪਤਾ ਲੱਗਾ ਪਰਿਵਾਰ ਨੇ ਤੁਰੰਤ ਭਾਲ ਕੀਤੀ ਆ ਬੱਚੀ ਦੀ ਔਰ ਪਰਿਵਾਰ ਨੂੰ ਪਤਾ ਸੀ ਵੀ ਉਥੇ ਮਿਲਣ ਗਈ ਉਹਦੀ ਸਹੇਢੀ ਉਥੇ ਤੇ ਪੁਲਿਸ ਵਾਲੇ ਵੀ ਚਾਰ-ਕਮਲਾਜਮ ਆਏ ਆ ਉਹ ਅੰਦਰ ਗਏ ਕਹਿੰਦੇ ਵੀ ਉਥੇ ਨਹੀਂ ਹੈਗੀ ਬੱਚੀ ਅਸੀਂ ਤਲਾਸ਼ੀ ਕਰ ਲਈ ਆ ਚਾਹ ਵੀ ਕੇ ਆ ਗਏ ਆ ਉਹ ਜਿਹੜੇ ਸਬੰਧਤ ਅਧਿਕਾਰੀ ਦੋ ਦੇ ਵਿਸ਼ੇਸ਼ ਨਾਮ ਇੱਥੇ ਲਏ ਗਏ ਦੋ ਜਣਿਆਂ ਦਾ ਉਹ ਜਿਹੜੇ ਆ ਬਰਖਾਸਤ ਹੋਣੇ ਚਾਹੀਦੇ ਆ ਸ਼ਾਇਦ ਹੋ ਸਕਦਾ ਵੀ ਉਹ ਥੋੜੀ ਦੀ ਉਹਨੂੰ ਸ਼ਕਤੀ ਵਰਤ ਲੈਂਦੇ ਤੇ ਬੱਚੀ ਦੀ ਜਾਨ ਬਾਜ਼ਾਂ ਦੀ ਉਹ ਅੱਜ ਸਾਡੇ ਵਿੱਚ ਹੁੰਦੀ ਇਸ ਮਾਮਲੇ ਦੇ ਵਿੱਚ ਕੋਈ ਟਲਾਈ ਕਿਵੇਂ ਵਰਤ ਸਕਦੇ ਆ ਆਪਾਂ ਜਦੋਂ ਬੱਚੀ ਦਾ ਹੀ ਮਸਲਾ ਹੈ ਤੇ ਉਹ ਬਰਖਾਸਤ ਹੋਣੇ ਚਾਹੀਦੇ ਮੈਂ ਡੀਜੀਪੀ ਪੰਜਾਬ ਮੁੱਖ ਮੰਤਰੀ ਪੰਜਾਬ ਨੂੰ ਵੀ ਕਹਿਣਾ ਵੀ ਲਾਅ ਇਨ ਆਰਡਰ ਵੇਖਣਾ ਤੁਹਾਡਾ ਫਰਜ਼ ਆ ਔਰ ਜਿਨ੍ਹਾਂ ਨੇ ਅਣਗਹਿਲੀ ਕੀਤੀ ਆ ਅਣਗਹਿਲੀ ਆਪਾਂ ਇਹਨੂੰ ਕਵਾਂਗੇ ਉਹ ਸਬੰਧਤ ਅਧਿਕਾਰੀ ਜਿਹੜੇ ਉਹ ਬਰਖਾਸਤ ਹੋਣੇ ਚਾਹੀਦੇ ਆ ਔਰ ਸਸਪੈਂਡ ਹੋਣੇ ਚਾਹੀਦੇ ਆ ਔਰ ਉਹਨਾਂ ਨੂੰ ਇੱਕ ਪਤਾ ਲੱਗੇ ਸਾਰਿਆਂ ਨੂੰ ਵੀ ਦੇਖ ਕੇ ਢਿਲ ਵਰਤਾਂਗੇ ਇਹੋ ਜਿਹੇ ਮਾਮਲਿਆਂ ਦੇ ਵਿੱਚ ਤੇ ਫਿਰ ਕਾਨੂੰਨ ਆਪਣਾ ਪਾਸਾ ਦਿਖਾਉਂਦਾ ਬਾਕੀ ਅਸੀਂ ਪਰਿਵਾਰ ਦੇ ਨਾਲ ਮੈਂ ਅੰਦਰ ਭੈਣ ਨੂੰ ਮਿਲ ਕੇ ਆਇਆ ਉਹ ਮੇਰੀ ਭੈਣ ਨਾ ਸਾਰੇ ਪਰਿਵਾਰ 'ਚ ਮੈਂ ਬਹਿ ਕੇ ਆਇਆ ਆ ਅਰਦਾਸ ਮੈਂ ਖੁਦ ਕਰਕੇ ਆ ਬੱਚੀ ਦੀ 24 ਘੰਟੇ ਅਕਾਲ ਤੱਕ ਸਾਬ ਇਸ ਪਰਿਵਾਰ ਦੇ ਨਾਲ ਖੜਾ ਕੋਈ ਵੀ ਲੜਾਈ ਲੜੂਗਾ ਪਰਿਵਾਰ ਇਨਸਾਫ ਦੀ ਤੇ ਅਸੀਂ ਨਾਲ ਆ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ ਕਿਉਂਕਿ ਸਾਡਾ ਫਰਜ ਆ ਇਹ ਉਹ ਤਖਤ ਵਾ ਜਿੱਥੇ ਮਜਲੂਮ ਜਦੋਂ ਫਰਿਆਦ ਲੈ ਕੇ ਆਉਂਦੇ ਰਹੇ ਆ ਤੇ ਗੁਰੂ ਕੇ ਸਿੱਖ ਜਿਹੜੇ ਆ ਜਾਨਵਾਰ ਕੇ ਵੀ ਇਨਸਾਫ ਦਵਾਉਂਦੇ ਰਹੇ ਅੱਜ ਵੀ ਇਨਸਾਫ ਦੀ ਲੜਾਈ ਦੇ ਵਿੱਚ ਅਸੀਂ ਇਸ ਪਰਿਵਾਰ ਦੇ ਨਾਲ ਖੜੇ ਬਾਕੀ ਜਿਹੜੀ ਗੱਲ ਆ ਧਰਮ ਵਾਲੀ ਕਹਿ ਰਹੇ ਆ ਇਸ ਗੱਲ ਨੂੰ ਇਥੋਂ ਦੇ ਨੇ ਪਰਿਵਾਰ ਦੇ ਨੇ ਇਹ ਤਾਂ ਨਾ ਸਪਸ਼ਟ ਕਰਨ ਕਿ ਉਹ ਇਹਨੂੰ ਚਲਾਉਣਾ ਬਿਲਕੁਲ ਜਿਹੜਾ ਵੀ ਇਹ ਵਰਤਾਂਤ ਚਲਾਇਆ ਜਾਂਦਾ ਹੈ ਘਟਿਆ ਵਰਤਾਂਤ ਹੈ ਕੁਝ ਹੋ ਸਕਦਾ ਹੈ ਕੁਝ ਪਲਾਨ ਆਊਟ ਹੋ ਸਕਦਾ ਹੈ ਇਹੋ ਜਿਹੀ ਪੇਖੀਆਂ ਦੇ ਠਲ ਪਾਣ ਵਾਸਤੇ ਦੇਖੋ ਮੈਂ ਪਿਛਲੇ ਦਿਨੀ ਕੋਸ਼ ਪੇਖੀਆਂ ਦੇ ਬਾਰੇ ਕੋਈ ਲਖਬ ਵੀ ਵਰਤੇ ਬਿਲਕੁਲ ਸਾਰਿਆਂ ਨੂੰ ਯਾ ਬਹਿਰੂਪੀਏ ਕਿਸਮ ਦੇ ਜਿਹੜੇ ਬੰਦੇ ਆ ਨਾ ਹਮ ਹੁਣ ਕਿਸ ਦੇ ਦਿਮਾਗ ਨੂੰ ਆਪਾਂ ਕਿਵੇਂ ਪੜਾਂਗੇ ਪਿਛੇ ਦੇ ਜੜੀਆਂ ਕੁਝ ਘਟਨਾਵਾਂ ਦਾ ਜਗਰ ਕੀਤਾ ਸਾਡੀ ਕੌਮ ਚ ਨਹੀਂ ਆ ਮੈਂ ਕਿੰਨਾ ਵੀ ਸਾਡਾ ਕੋਈ ਸਕਾ ਵੀ ਗਲਤ ਕਹੂਗਾਹੀਂ ਗਲਤ ਕਵਾਂਗੇ ਉਹਨੂੰ ਗਲਤ ਜੇ ਕਰੂਗਾ ਸਿੱਖਾਂ ਦੇ ਵਿੱਚ ਕਦੀ ਵੀ ਇਹ ਗੱਲ ਨਹੀਂ ਹੈਗੀ ਕਿ ਅਸੀਂ ਕਿਸੇ ਦੋਸ਼ੀ ਨਾ ਖੜੀਏ ਸਾਡਾ ਖਾਕਾ ਨਹੀਂ ਔਰ ਇਹਦੇ ਇਸ ਆ ਪਰਿਵਾਰ ਵੀ ਤੇ ਸਿੱਖੀ ਹੈ ਨਾ ਹੂੰ ਇੱਕ ਦੂਜਾ ਥੋੜਾ ਜਿਹਾ ਬਾਕੀ ਤੇ ਗੱਲ ਹੈ ਕਿ ਇਹਨੂੰ ਦੂਜਾ ਮੰਨਦੇ ਹੀ ਨਹੀਂ ਅਸੀਂ ਤਾਂ ਕਹਿੰਨੇ ਆਪੀ ਨਹੀਂ ਆਪਸਾ ਜੀਓ ਆਪੀ ਨੇ ਰੱਜਿਓ ਨਾਉ ਦੋ ਹੀ ਕੁਦਰਤ ਸਾਜੀਆ ਘਰ ਅਸਨ ਡਿਠੋ ਜਾਓ ਸਿੱਖ ਤੇ ਜਿਹੜਾ ਵਾ ਦੁਨੀਆਂ ਦੀਆਂ ਧੀਆਂ ਭੈਣਾਂ ਦੀ ਵੀ ਲੜਾਈ ਲੜਦਾ ਇਹ ਤੇ ਸਾਡੀ ਆਪਣੀ ਆ ਲੜਾਂਗੇ ਬਾਕੀ ਇਹੋ ਜਿਹੇ ਜਿਹੜੇ ਬਿਰਤਾਂਤ ਪੰਜਾਬ ਦੇ ਖਿਲਾਫ ਜਾਂ ਸਿੱਖਾਂ ਦੇ ਖਿਲਾਫ ਜਿਹੜੇ ਕੱਢਦੇ ਆ ਜਾਂ ਜਿਹੜੇ ਚਲਾਉਂਦੇ ਇਹਨਾਂ ਨੂੰ ਸ਼ਰਮ ਕਰਨੀ ਚਾਹੀਦੀ ਆ ਇਹ ਕਿਸੇ ਵਿਸ਼ੇਸ਼ ਧਰਮ ਦਾ ਮਸਲਾ ਨਹੀਂ ਆ ਇਹ ਦੁਸ਼ਟ ਦਾ ਮਸਲਾ ਤੇ ਦੁਸ਼ਟ ਨੇ ਪਾਪ ਕੀਤਾ ਤੇ ਕੋਈ ਨਾਲ ਸਿੱਖਾਂ ਵਾਲੇ ਪਾਸੇ ਤੁਸੀਂ ਕੋਈ ਵੇਖਿਆ ਵੀ ਖੜਿਆ ਉਹ ਦਿਨ ਜਿਹੜੇ ਕੁੱਟਮਾਰ ਕੀਤੀ ਉਹ ਵੀ ਤੇ ਸਿੱਖ ਹੀ ਕਰ ਰਿਆ ਸੀ ਨਾ ਸਿੱਖੀ ਜਿਹਾ ਹੋ ਹੀ ਨਹੀਂ ਸਕਦਾ ਇਹ ਦੋਸ਼ੀ ਨੂੰ ਬਚਾਇਆ ਜਾਵੇ ਅਸੀਂ ਦੇ ਦੋਸ਼ੀ ਦੇ ਖਿਲਾਫ ਖੜਾਂਗੇ ਪਾਪੀ ਦਾ ਕੀ ਧਰਮ ਆ ਜੀ ਹੂੰ ਬਾਕੀ ਆਪਣੇ ਪੰਜਾਬ ਦਾ ਖਾਕਾ ਇੱਥੇ ਵੱਸਣ ਵਾਲਾ ਸਾਡਾ ਹਿੰਦੂ ਭਰਾ ਸਿੱਖ ਮੁਸਲਮਾਨ ਆਪਣਾ ਕੋਈ ਵੀ ਇਦਾਂ ਦੀ ਸੋਚ ਰੱਖਦਾ ਹੀ ਨਹੀਂ ਹੈਗਾ ਪੰਜਾਬੀ ਦਾ ਤੇ ਸੁਭਾਈ ਨਹੀਂ ਹੈਗਾ ਪੰਜਾਬੀ ਤੇ ਹਰੇਕ ਲਈ ਖੜਨ ਵਾਲੀ ਕੌਮ ਆ ਸਿੱਖ ਹਰੇਕ ਲਈ ਖੜਨ ਵਾਲਾ ਬਾਕੀ ਮੈਂ মিডিਏ ਦਾ ਧੰਨਵਾਦ ਕਰਦਾ ਤੁਸੀਂ ਆਵਾਜ਼ ਚੁੱਕ ਰਹੇ ਹੋ ਨਿਰਪੱਖ ਆਵਾਜ਼ ਇਸੇ ਤਰ੍ਹਾਂ ਚੁੱਕਦੇ ਰਹੋ ਆਪਾਂ ਪਰਿਵਾਰ ਨੂੰ ਇਨਸਾਫ ਦਿਵਾਵਾਂਗੇ ਉਸ ਬੰਦੇ ਨੂੰ ਫਾਂਸੀ ਦੀ ਸਜ਼ਾ ਹੋਵੇ ਇਹਦੇ ਲਈ ਪਰਿਵਾਰ ਦੇ ਨਾਲ ਖੜੇ ਆ ਤੇ ਜਿਨ੍ਹਾਂ ਨੇ ਗਹਿਲੀ ਵਰਤੀ ਆ ਉਹ ਬਰਖਾਸਤ ਕੀਤੇ ਜਾਣ ਬੱਚੀ ਦੇ ਨਾਲ ਗਲਤ ਹੋਇਆ ਫਾਸਟ ਰੈਕ ਹਾਂ 2013 ਦੀ ਗੱਲ ਮੈਨੂੰ ਲੱਗਦਾ 12 12 ਦੀ ਗੱਲ ਹੈ ਮੇਰੇ ਪਿਆ ਕਾਂਡ ਮੇਰੇ ਪਿਆ ਕਾਂਡ ਉਹਦੇ ਦੀ ਫਾਂਸੀ ਹੋਈ ਇਹਦੇ ਵਿੱਚ ਵੀ ਫਾਂਸੀ ਹੋਣੀ ਚਾਹੀਦੀ ਔਰ ਇਹ ਤੋਂ ਘੱਟ ਕਾਂਡ ਨਹੀਂ ਆ ਇੱਕ ਮਾਸੂਮ ਬੱਚੀ ਆਪਣੀ ਸਹੇਲੀ ਨੂੰ ਮਿਲਣ ਗਈ ਸੀ ਉਹਨੂੰ ਨਹੀਂ ਪਤਾ ਵੀ ਅੱਗੇ ਦਰਿੰਦਾ ਸ਼ੈਤਾਨ ਆ ਸ਼ੈਤਾਨ ਦਾ ਕੋਈ ਧਰਮ ਨਹੀਂ ਧੰਨਵਾਦ ਧੰਨਵਾਦ